ਚੰਡੀਗੜ੍ਹ ਤੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਯੁੱਧ ਨਸ਼ੇ ਵਿਰੁੱਧ, ਜਿਹਦੇ ਵਿੱਚ ਸਭ ਤੋਂ ਅਹਿਮ ਕੰਪੋਨੈਂਟ ਇਹ ਸੀਗਾ, ਨਸ਼ਾ ਜਿਹੜਾ ਕਰਨ ਵਾਲਾ ਹੈ ਉਹਨੂੰ ਮਰੀਜ਼ ਟਰੀਟ ਕਰਨਾ ਔਰ ਜਿਹੜਾ ਨਸ਼ਾ ਵੇਚਣ ਵਾਲਾ ਹੈ ਉਹਨੂੰ ਇੱਕ ਕ੍ਰਿਮੀਨਲ ਦੇ ਤਰ੍ਹਾਂ ਟਰੀਟ ਕਰਨਾ। ਇਹ ਡਿਸਟਿੰਕਸ਼ਨ ਕੀਤੀ ਔਰ ਜਿਹੜੇ ਨਸ਼ਾ ਕਰਦੇ ਸੀ ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਇੱਕ ਮੈਂਟਲ ਸਿਕਨੈਸ, ਡਰੱਗ ਐਡਿਕਸ਼ਨ ਨੂੰ ਜਿਹੜਾ ਹੈਗਾ ਇੱਕ ਮੈਂਟਲ ਹੈਲਥ ਦਾ ਇਸ਼ੂ ਸਮਝ ਕੇ ਉਹਦਾ ਇਲਾਜ ਕਰਨਾ। ਉਹਦੇ ਵਿੱਚ ਬਹੁਤ ਸਾਰੇ ਕੰਪੋਨੈਂਟ ਸੀਗੇ ਕਿ ਪਹਿਲਾਂ ਮਰੀਜ਼ ਨੂੰ ਸੈਂਟਰ 'ਚ ਲੈ ਕੇ ਆਉਣਾ, ਉਹਨੂੰ ਨਸ਼ਾ ਛੁਡਾਉਣਾ। ਫਿਰ ਗੱਲ ਹੁੰਦੀ ਸੀ ਰੀਹੈਬਿਲਿਟੇਸ਼ਨ ਦੀ। ਜਦੋਂ ਮੈਂ ਪੁੱਛਿਆ ਵੀ ਰੀਹੈਬਿਲਿਟੇਸ਼ਨ 'ਚ ਆਪਾਂ ਕੀ ਕਰਦੇ ਆ, ਕਹਿੰਦੇ ਜੀ ਕਾਉਂਸਲਿੰਗ ਕਰਦੇ ਆ। ਉਹਦੇ ਨਾਲ ਕੀ ਸੀ, ਰਿਲੈਪਸ ਰੇਟ ਨੱਬੇ ਪਰਸੈਂਟ ਸੀਗਾ। ਅੱਜ ਦਾ ਜਿਹੜਾ ਇਨੀਸ਼ੀਏਟਿਵ ਹੈ, ਇਹ ਬਿਕਰਮਜੀਤ ਜੀ ਸਾਹਨੀ, ਇੱਕ ਮਿਸਿੰਗ ਲਿੰਕ, ਵਾਈਟਲ ਲਿੰਕ ਸੀਗਾ ਵੀ ਉਹਦੀ ਰੀਹੈਬਿਲਿਟੇਸ਼ਨ ਉਨੀ ਦੇਰ ਨਹੀਂ ਹੁੰਦੀ ਜਿੰਨੀ ਦੇਰ ਤੁਸੀਂ ਉਹਨੂੰ ਨਸ਼ਾ ਛੁਡਾ ਕੇ, ਕੋਈ ਕੰਮ ਸਿਖਾ ਕੇ ਉਹਨੂੰ ਕੰਮ ਨਹੀਂ ਲਾਤਾ। ਇਹਨਾਂ ਨੇ ਸ਼ੁਰੂ ਕੀਤਾ ਅੰਮ੍ਰਿਤਸਰ ਤੋਂ ਤੇ ਇਹਨਾਂ ਨੇ ਕਿਹਾ ਕਿ ਜਿਹੜੇ ਇਹਨਾਂ ਦੀ ਸਨ ਫਾਊਂਡੇਸ਼ਨ ਹੈ, ਉਹਦੇ ਵੱਲੋਂ ਅਸੀਂ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇੱਕ ਜਿਹੜਾ ਬਿਲਕੁਲ ਜਿਹੜਾ ਲੇਟੈਸਟ ਹੈ, ਮਾਡਰਨ ਹੈ, ਜੋ ਬੱਚਿਆਂ ਨੂੰ ਲੋੜ ਹੈ, ਉਹਨਾਂ ਦੀ ਫੈਲਟ ਨੀਡ ਹੈ, ਇੱਕ ਸਕਿੱਲ ਡਿਵੈਲਪਮੈਂਟ ਸੈਂਟਰ, ਜਿਹਦੇ ਵਿੱਚ ਛੇ ਤੋਂ ਦਸ ਤੱਕ ਦੇ ਜਿਹੜੇ ਸਕਿੱਲਸ ਹੈਗੇ ਆ, ਜਿਹਦੇ ਵਿੱਚ ਚਾਹੇ ਤੁਹਾਡੀ ਜਿਹੜੀ ਲੋਕਲ ਇੰਡਸਟਰੀ ਆ, ਜਿਹਦੇ ਵਿੱਚ ਤੁਹਾਡੇ ਫੁੱਟਬਾਲ, ਕ੍ਰਿਕਟ ਦੀ ਬਾਲ ਹੈ, ਉਹਦੀ ਸਟਿਚਿੰਗ ਕਰਨੀ ਆ ਔਨ the spot, ਮਤਲਬ ਇੱਥੇ ਹੀ ਇੰਪਲਾਇਮੈਂਟ ਮਿਲ ਗਈ ਉਹਨੂੰ, ਇੱਥੋਂ ਹੀ ਪੈਸੇ ਮਿਲਣੇ ਸ਼ੁਰੂ ਹੋ ਗਏ ਉਹਨੂੰ, ਨਸ਼ਾ ਛੱਡ ਦੇਗਾ ਉਹ। ਦੂਜੇ ਪਾਸੇ ਕੰਪਿਊਟਰ ਦੀ ਲੈਬ ਹੈ, ਇਲੈਕਟ੍ਰੀਸ਼ਨ ਦਾ ਕੰਮ ਹੈ, ਖਾਣਾ ਆਪਾਂ ਸਾਰੇ ਖਾਂਦੇ ਆ, ਕੁਕਿੰਗ ਦੇ ਕੋਰਸਸ ਆ ਬਹੁਤ ਵਧੀਆ ਜਿਹੜੇ ਖਾਣਾ ਬਣਾਉਣਾ ਸਿਖਾਉਂਦੇ ਆ ਅੰਡਰ ਹਾਈਜੀਨਿਕ ਕੰਡੀਸ਼ਨਸ। ਅੱਜ ਮਾਰਚ ਤੋਂ ਲੈ ਕੇ ਹੁਣ ਤੱਕ ਅਠਾਰਾਂ ਹਜ਼ਾਰ ਨਸ਼ਾ ਛੱਡ ਚੁੱਕੇ ਆ। ਉਹਦੇ ਵਿੱਚੋਂ ਪੰਜ ਛੇ ਹਜ਼ਾਰ ਦੇ ਕਰੀਬ ਜਿਹੜੇ ਕੋਈ ਨਾ ਕੋਈ ਕੰਮ ਸਿੱਖ ਕੇ ਉਹ ਕੋਈ ਨਾ ਕੋਈ ਕੰਮ ਸ਼ੁਰੂ ਕਰ ਚੁੱਕੇ ਆ।